ਉਹਦੇ ਨਾਮ ਨਾਲ ਸਭ ਨੂੰ ਹੈ ਜੋੜਦਾ, ਉਹਦੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਖਾਲੀ ਹੱਥ ਆਇਆ ਖਾਲੀ ਹੱਥ ਜਾਏਗਾ, ਖਾਲੀ ਹੱਥ ਆਇਆ ਖਾਲੀ ਹੱਥ ਜਾਏਗਾ, ਭਾਵੇਂ ਦੌਲਤਾਂ ਦੇ ਲਾ ਲਈਂ ਗਰੇ। ਉਹਦੇ ਨਾਮ ਨਾਲ ਸਭ ਨੂੰ ਹੈ ਜੋੜਦਾ, ਤਾਈਓ ਨਾਮ ਤੇਰੋ ਆਰਤੀ ਕਰੇ। ਇਹ ਦੌਲਤਾਂ ਨੇ ਝੂਠੀਆਂ ਸਰ ਹੋਣੀਆਂ ਸਵਾਏ, ਨਾਮ ਜਪ ਕੇ ਤੂੰ ਲੱਭ ਲੈ ਵੈਕੁੰਠ ਵਾਲੇ ਰਾਹ ਵੇ। ਹਰੀ ਦੇ ਨਾਮ ਬਿਨਾ ਝੂਠੇ ਨੇ ਪਸਾਰੇ, ਨਾਮ ਨਾਲ ਜਾਂਦੇ ਨੇ ਤਰੇ। ਉਹਦੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਉਹਦੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਮੀਰਾ ਲੱਭਦੀ ਸੀ ਫਿਰਦੀ ਸੱਚੇ ਸਤਿਗੁਰ ਦੀ ਓਟ ਨੂੰ, ਮੇਰਾ ਗੁਰੂ ਰਵਿਦਾਸ ਦਿਲੋਂ ਕੱਢਦਾ ਸੀ ਖੋਟ ਨੂੰ। ਮੇਰਾ ਗੁਰੂ ਰਵਿਦਾਸ ਦਿਲੋਂ ਕੱਢਦਾ ਸੀ ਖੋਟ ਨੂੰ। ਅੰਮ੍ਰਿਤ ਬਣ ਜਾਂਦੇ ਜ਼ਹਿਰ ਦੇ ਪਿਆਲੇ, ਸੁੱਕੇ ਵੀ ਹੋ ਜਾਂਦੇ ਨੇ ਹਰੇ। ਉਹਦੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ, ਨਾਮ ਤੇਰੋ ਆਰਤੀ ਕਰੇ। ਉਹਦੀ ਕੰਨਿਆਂ ਦੀ ਕੁੱਲੀ ਚੋਂ ਸੁਖ ਮੇਲਾ ਵਾਲੇ ਮਿਲਦੇ, ਉਹਦੀ ਸ਼ਰਨ ਚ ਸਭੀ ਸੁੱਕੇ ਫੁੱਲ ਵੀ ਨੇ ਖਿਲਦੇ। ਉਹਦੀ ਸ਼ਰਨ ਚ ਸਭੀ ਸੁੱਕੇ ਫੁੱਲ ਵੀ ਨੇ ਖਿਲਦੇ। ਮੂਸਾਪੁਰ ਵਾਲਿਆ ਸੀਸ ਨੂੰ ਝੁਕਾ ਲੈ, ਉਹ ਤਾਂ ਨੀਚੋਂ ਉੱਚ ਕਰੇ। ਉਹਦੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਉਹਦੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ, ਨਾਮ ਤੇਰੋ ਆਰਤੀ ਕਰੇ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।